ਤੇ ਤੂੰ ਵੀ ਕਾਹਤੋਂ ਭੌਂਕੀ ਜਾਂਦੀ ਸੀ?
ਉਹ ਤਾਂ ਬੇਬੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ।
ਤੇਰੀ ਲੱਤ ਕਿਹੜਾ ਖੜਦੀ ਆ?
ਪਰ ਮੈਂ ਬੇਬੇ ਸਾਂਭ ਤਾਂ ਲਿਆ ਨਾ।
ਲੈ, ਤਾਂ ਹੀ ਤਾਂ ਬੋਲਦੀ ਸੀ ਫਿਰ। ਤੇਰੀ ਵੀ ਜ਼ਬਾਨ ਚੱਲੀ ਜਾਂਦੀ ਹੈ ਨਾਲ, ਘੱਟ ਤੂੰ ਵੀ ਨਹੀਂ ਗੀ।
ਚਲ ਕੋਈ ਨਾ ਬੇਬੇ, ਹੁਣ ਮੇਰੇ ਤੋਂ ਗਲਤੀ ਹੋ ਗਈ। ਮੈਨੂੰ ਗੁੱਸਾ ਚੜ ਗਿਆ ਜਦੋਂ ਫਰੋਲਾ ਫਰਲ, ਮੈਨੂੰ ਫਿਕਰ ਲੱਗ ਗਈ ਸੀ ਬੇਬੇ।
ਲੈ, ਫਿਕਰ ਲੱਗ ਗਈ ਸੀ ਤੈਨੂੰ।
ਅੱਗੇ ਤੋਂ ਧਿਆਨ ਰੱਖੂ ਮੈਂ।
ਜੇ ਪਹਿਲਾਂ ਤੈਨੂੰ ਕਿਹਾ ਸੀ ਸਾਂਭਦੇ ਉਹਨਾਂ ਨੂੰ।
ਸਾਂਭੇ ਹੋਈ ਸੀ ਬੇਬੇ ਮੇਰੇ, ਪਤਾ ਨਹੀਂ ਕਿੱਥੋਂ ਚਲੀ ਗਈ ਉਹ ਕਮਰੇ ਦੇ ਵਿੱਚ।
ਹਾਂ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਨਹੀਂ ਸ਼ੁਕਰ ਆ ਨਹੀਂ ਮੈਂ ਇਹਦੇ ਸੂਟਾਂ ਨੂੰ ਹੱਥ ਨਹੀਂ ਲਾਇਆ ਹੈਗਾ। ਪਤਾ ਤਾਂ ਮੈਨੂੰ ਹੈਗਾ ਹੀ ਆ ਵੀ ਤੁਸੀਂ ਕੱਲ ਸੂਟ ਖਰੀਦ ਕੇ ਲਿਆਈਆਂ। ਵੇਖੀ ਕਿਵੇਂ ਮਾਵਾਂ ਧੀਆਂ ਮੇਰੇ ਨਾਲ ਲੜਨ ਲੱਗ ਪਈਆਂ। ਦੱਸ, ਮੈਂ ਤਾਂ ਦਾ ਸ਼ਾਲ ਹੀ ਚੱਕਣ ਗਈ ਸੀ। ਪਤਾ ਤਾਂ ਮੈਨੂੰ ਵੀ ਆ ਕੱਲ ਸੂਟ ਹੀ ਖਰੀਦ ਕੇ ਲਿਆਈਆਂ, ਗੱਲਾਂ ਤਾਂ ਐਡੇ ਕਰਦੀਆਂ ਵਾਂ। ਮਾਵਾਂ ਧੀਆਂ ਦੋਨੇ ਵਿਹੜੇ 'ਚ ਵੜ ਕੇ ਬਹਿ ਗਈਆਂ ਨੇ। ਇਹ ਨਹੀਂ ਹੈਗਾ ਅਸੀਂ ਸਾਗ ਹੀ ਨਾਲ ਚਰਾ ਦਈਏ, ਖਾਣਾ ਇਹਨਾਂ ਨੇ ਸਾਗ ਵੀ। ਦੱਸ, ਮਾੜਾ ਮੋਟਾ ਕੰਮ ਕਰਾਉਂਗੀ ਫੇਰ ਹੀ ਬਣੂਗਾ ਸਾਗ ਇਹਨਾਂ ਨੂੰ। ਮੈਂ ਦੱਸ ਕੱਲੀ ਕੀ ਕਰਦਾ ਇਹਨਾਂ ਨੂੰ।
ਬੇਬੇ, ਅੱਜ ਤਾਂ ਸਾਗ ਬਣ ਲੱਗਿਆ।
ਆਹੋ ਪੁੱਤ, ਸਾਗ ਬਣਾਉਣ ਲੱਗੀ ਆ।
ਬੇਬੇ, ਅੱਜ ਮੱਕੀ ਦੀ ਰੋਟੀ ਇਹਨੂੰ ਕਹੀ ਪਕਾ ਲੂਗੀ।
ਇਹਨੂੰ ਕਿੱਥੇ ਆਉਂਦੀਆਂ?
ਇਹਨੂੰ ਆਉਂਦੀ ਨਹੀਂ?
ਨਾ, ਇਹਨੂੰ ਨਹੀਂ ਆਉਂਦੀਆਂ ਗੀਆਂ।
ਫਿਰ ਤੂੰ ਬਣਾ ਲਈ, ਆਪਣੇ ਜੋਗੀਆਂ ਦੋ ਦੋ ਬਣਾ ਲਈ।
ਲੈ, ਹੋਰ ਇਹਨੂੰ ਮੈਂ ਪਕਾ ਕੇ ਦਊਂਗੀ? ਆਪਦੇ ਆਪਣੇ ਦੁੱਪੜਾ ਪਕਾ ਕੇ ਖਾ ਲੂਗੀ।
ਹਾਂ, ਆਪਣੇ ਦੋ। ਆਹੋ, ਆਪਣੇ ਵੱਲ ਕਿਵੇਂ ਔਖੀ ਔਖੀ ਝਾਕਦੀ ਆ।
ਹਾਂ, ਕਈ ਹੁਣ ਮਾਵਾਂ ਧੀਆਂ ਵਿਹੜੇ 'ਚ ਬੈਠੀਆਂ ਵਾ।
ਆਹੋ, ਦੱਸ, ਮੈਂ ਤਾਂ ਰਾ- ਮੈਂ ਹੁਣ ਸੌਰੀ ਕੰਮ ਕਰਦੀ ਹੋਈ ਆਈ ਆ, ਮੈਂ ਹੁਣ ਇੱਥੇ ਵੀ ਕੰਮ ਕਰਾਈ ਜਾਵਾਂ ਤੇਰੇ ਨਾਲ।
ਹਾਂ, ਚਾਰ ਦਿਨ ਆਰਾਮ ਕਰ ਲੈ ਪੁੱਤ ਤੂੰ,
ਆਹੋ, ਐਵੇਂ ਛੱਡੀ ਜਾਊਗੀ।
ਆਪੇ ਕਰੂ ਆਪਦਾ।
ਚੱਲ, ਆਪਾਂ ਕੀ ਲੈਣਾ ਆ ਤੂੰ ਚਾਮੜੀ ਹੋਈ ਐ ਐਵੇਂ ਵਾਧੂ।
ਆਹ।
ਚੱਲ ਸਾਗ ਤਾਂ ਮੈਂ ਧਰਿਆ ਹੀ, ਇਹਨਾਂ ਨੇ ਬੜਾ ਕੰਮ ਕਰਾਉਣਾ, ਲੜਨ ਨੂੰ ਤਾਂ ਐਡੀਆਂ ਸ਼ੇਰਨੀਆਂ ਨੇ। ਮਾੜੀ ਮੋਟੀ ਸਫਾਈ ਕਰ ਲਾਂ। ਕੁਛ ਨਹੀਂ ਹੈਗਾ ਵੀ ਬੰਦਾ ਮਾੜਾ ਮੋਟਾ ਤਾਂ ਕੰਮ ਕਰਾ ਦੇਵੇ। ਇਹ ਮੇਰਾ ਫੋਨ ਵੱਜੀ ਜਾਂਦਾ, ਮੈਂ ਤਾਂ ਬੈਲ ਲਾਉਣੀ ਭੁੱਲ ਗਈ। ਹਾਏ, ਭਾਬੀ ਦਾ ਫੋਨ ਆ। ਹੈਲੋ, ਹੈਲੋ ਭਾਬੀ, ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਹੈ, ਤੁਸੀਂ ਸੁਣਾਓ? ਹਾਂਜੀ, ਕੋਈ ਨਾ ਆ ਜਾਇਓ ਤੁਸੀਂ। ਹਾਂਜੀ ਹਾਂਜੀ ਹਾਂਜੀ, ਕੋਈ ਨਾ ਤੁਸੀਂ ਆ ਜਾਇਓ। ਪਰ ਭਾਬੀ ਇੱਕ ਗੱਲ ਆ, ਮੇਰੀ ਨਣਦ ਆਈ ਹੋਈ ਆ। ਕੋਈ ਨਾ ਮਿਲ ਤਾਂ ਤੁਸੀਂ ਭਾਵੇਂ ਲਿਓ ਉਹਨਾਂ ਨੂੰ, ਪਰ ਤੈਨੂੰ ਪਤਾ ਤਾਂ ਹੈ ਕਿਹੋ ਜਿਹੀ ਆ ਉਹ। ਕੋਈ ਨਾ ਆ ਜਾਇਓ ਫਿਰ ਤੁਸੀਂ। ਠੀਕ ਆ, ਓਕੇ।
ਚੱਲ ਹੁਣ ਇਹਨਾਂ ਨੂੰ ਵੀ ਦੱਸਣਾ ਪੈਣਾ, ਹੁਣ ਤਾਂ ਮੇਰੇ ਨਾਲ ਲੜ ਕੇ ਹਟੀਆਂ ਨੇ। ਚੱਲ ਜਾ ਕੇ ਦੱਸਦੀ ਆ ਬੇਬੇ ਨੂੰ ਵੀ ਭਾਬੀ ਆਉਂਦੀ ਆ।
ਇਹਨੇ ਕਿੰਨਾ ਬੋਲਦੀ ਆ, ਕਿੰਨਾ ਲੜਦੀ ਆ, ਮੇਰਾ ਤਾਂ ਦਿਮਾਗ ਖਰਾਬ ਕਰਤਾ ਇਹਨੇ। ਹਾਂ, ਬੀਪੀ ਵਧਾਇਆ ਪਿਆ।
ਬੇਬੇ।
ਹਾਂ, ਕੀ ਹੋ ਗਿਆ ਹੁਣ?
ਬੇਬੇ। ਉਹ ਕੱਲ ਨੂੰ ਮੇਰੀ ਭ- ਭਰਜਾਈ ਨੇ ਆਉਣਾ ਵਾ। ਉਹਨਾਂ ਦਾ ਹਾਂ, ਉਹਦਾ ਫੋਨ ਆਇਆ ਸੀ, ਉਹ ਕਹਿੰਦੀ ਮੈਂ ਕੱਲ ਨੂੰ ਆਉਂਗੀ।
ਅੱਛਾ, ਸੁੱਖ ਨਹੀਂ? ਅੱਛਾ, ਕੋਈ ਨਾ। ਹੋਰ ਆਉਣਾ ਇਹਦੀ ਭਰਜਾਈ ਨੇ, ਕਹਿੰਦੀ ਭਰਜਾਈ ਨੇ ਆਉਣਾ ਮੇਰੀ ਨੇ।
ਕੀ ਗੱਲ ਹੋ ਗਈ ਬੇਬੇ, ਕੱਲੀ ਓ ਬੋਲੀ ਜਾਨੀ ਆ?
ਕੀ ਕੀ ਕਰਾਂ, ਕਹਿੰਦੀ ਮੇਰੀ ਭਰਜਾਈ ਨੇ ਆਉਣਾ।
ਇਹਦੀ ਨੇ?
ਆਹੋ।
ਅੱਛਾ।
ਤੂੰ ਨਾਲ ਕੰਮ ਕਰਾ ਲਈ ਮਾੜਾ ਮੋਟਾ ਇਹਦੇ ਨਾਲ।
ਤੂੰ ਬੇਫਿਕਰ ਰਹਿ ਬੇਬੇ, ਇੰਨਾ ਇਹਦੀ ਤਾਂ ਖਾਤਰਦਾਰੀ ਮੈਂ ਸਮਾਰ ਕੇ ਕਰੂੰ। ਨਾਲੇ ਅੱਜ ਤਾਂ ਇਹ ਤੋਂ ਬਦਲਾ ਲਵਾਂ ਜਿਹੜਾ ਮੇਰੇ ਨਾਲ ਲੜੀ ਸੀ। ਦੇਖੀ ਚੱਲ ਤੂੰ ਬੇਬੇ, ਸਵੇਰੇ ਬੇਫਿਕਰ ਰਹੀਂ ਤੂੰ, ਕਰਾਉਣੀ ਇਹਦੀ ਖਾਤਰ।
ਹੁਣ ਆਪੇ ਸਾਂਭ ਲਈ ਸਾਰਾ ਕੁਛ।
ਤੂੰ ਬੇਫਿਕਰ ਰਹਿ ਬੇਬੇ, ਸਮਾਰ ਕੇ ਖਾਤਰਦਾਰੀ ਕਰੂੰ ਇਹਦੀ ਤਾਂ ਮੈਂ।
ਮੈਂ ਤਾਂ ਰੋਟੀ ਪਾਣੀ ਕਿਸੇ ਕੰਮ ਦਾ ਨਹੀਂ ਦਿੰਦੀ, ਤੇ ਪਾਣੀ ਵਰਗੀ ਦਾਲ ਦਿੰਦੀ ਆ ਮੈਨੂੰ।
ਕੋਈ ਨਾ ਬੇਬੇ, ਇਹਨੂੰ ਤਾਂ ਸਵੇਰੇ ਦਿਖਾਊਂ ਮੈਂ ਕਿਵੇਂ ਖਾਤਰਦਾਰੀਆਂ ਕਰੀਆਂ।
ਹਾਂ।
ਇੱਕ ਇੱਕ ਚੀਜ਼ ਦਾ ਤਾਂ ਮੈਂ ਬਦਲਾ ਲੈਣਾ, ਲੈ ਕੇ ਜਾਣਾ ਮੈਂ ਇਹ ਤੋਂ ਬਦਲਾ। ਮੇਰੇ ਵੀ ਨੌਹਾਂ ਤੇ ਗਿਣੀਆਂ ਹੋਈਆਂ, ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਨਾਲ ਬੰਦਾ ਬਣਾ ਕੇ ਜਾਊਂ। ਚਾਮਲੀ ਹੋਈ ਵੀ ਦੇਖ ਕੇ ਮੈਂ ਭੱਜੀ ਜਾਂਦੀ ਹੈ ਨਾ।
ਇਹ ਭਰਜਾਈ ਆਉਂਦੀ ਹੈ ਤਾਂ ਭੱਜੀ ਜਾਂਦੀ, ਮੂਹਰੇ ਲੈਣ ਚੱਲੀ ਆ ਉਹਨੂੰ।
ਹਾਂ, ਮੇਰੀ ਵਾਰ ਨੂੰ ਤਾਂ ਅੰਦਰੋਂ ਹੀ ਨਹੀਂ ਨਿਕਲਦੀ ਸੀ।
ਆਹੋ।
ਹਾਂ, ਸਾਜ ਕੇ ਦਾ ਦੇਖ ਕਿਵੇਂ ਗਈ ਅੱਜ, ਨਵੇਂ ਕੱਪੜੇ ਪਾ ਕੇ ਭੱਜੀ ਫਿਰਦੀ ਹੈ ਅੱਜ।
ਹਾਂ, ਦੇਖ ਲੈ। ਦੇਖ ਲੈ ਫਿਰ।
ਕੋਈ ਨਾ, ਕਰਦੀਆਂ ਲੋਟ ਅੱਜ ਤੇ ਇਹਦੀ, ਕਰਦੀਆਂ ਖਾਤਰਦਾਰੀਆਂ। ਦੇਖੀ ਚੱਲ ਬੇਬੇ ਦਾ ਬਣਾਉਂਦੀ ਕੀ ਹੋਵੇ।
ਆਹੋ, ਤਾਂ ਪ- ਪਤਾ ਹੀ ਹੈ ਪੁੱਤ।
ਨਾ।
ਭਾਬੀ ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਆ ਰਾਜ?
ਹਾਂਜੀ ਠੀਕ ਆ, ਆਜੋ।
ਹੋਰ ਘਰੇ ਕਿਵੇਂ ਆ ਸਭ? ਵਧੀਆ।
ਸਾਰੇ ਠੀਕ ਆ, ਹਾਂਜੀ ਹਾਂਜੀ, ਆਜੋ, ਉਹ ਬੈਠੀ ਆ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੋ?
ਹਾਂ, ਠੀਕ ਆ ਪੁੱਤ,
ਹੋਰ
ਸਤਿ ਸ਼੍ਰੀ ਅਕਾਲ ਮੰਮੀ।
ਤੂੰ ਸੁਣਾ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਘਰੇ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ ਵਧੀਆ ਸਭ, ਤੁਸੀਂ ਸੁਣਾਓ ਕਿਵੇਂ ਹੋ?
ਠੀਕ ਆ ਪੁੱਤ।
ਬੱਚਿਆਂ ਦੇ ਪੇਪਰ ਹੋ ਗਏ?
ਹਾਂ ਹਾਂ ਠੀਕ ਆ, ਵਧੀਆ, ਸਭ ਦੇ ਵਧੀਆ ਹੋ ਗਏ ਪੇਪਰ। ਹੂੰ ਠੀਕ।
ਹਾਂਜੀ ਹਾਂਜੀ। ਸਾਡੇ ਵੀ ਹੋਣੇ ਆ ਉੱਥੇ, ਬੇ ਮਾਂ ਸਾਡੀ ਮਾਤਾ ਨੇ ਸਾਰਾ ਕੁਝ ਸਾਂਭਿਆ ਹੋਇਆ ਵਾ।
ਅੱਛਾ ਅੱਛਾ।
ਆ ਮੈਂ ਤਾਂ ਬੇਬੇ ਬਿਮਾਰ ਸੀ ਨਾ, ਮੈਂ ਤਾਂ ਤਾਂ ਕਰਕੇ ਆਈ ਸੀਗੀ, ਦੋ ਕੁ ਦਿਨ ਹੀ ਹੋਇਆ ਮੈਨੂੰ ਵੀ ਆਈ ਨੂੰ।
ਠੀਕ ਆ ਠੀਕ ਆ। ਹੂੰ ਹੂੰ ਠੀਕ ਆ।
ਮੈਂ ਕਿਹਾ ਚੱਲ ਬੇਬੇ ਕੋਲ ਦੋ ਕੁ ਦਿਨ ਰਹਿ ਆਉਂਦੇ ਆ।
ਹੂੰ ਦਵਾਈ ਦਵਾ ਦੇਣੀ ਸੀ ਫਿਰ।
ਹਾਂ, ਬੇਬੇ ਦਵਾਈ ਖਾਂਦੀ ਆ।
ਅੱਛਾ ਅੱਛਾ।
ਖਾਂਦੀ ਆ ਪੁੱਤ ਦਵਾਈ ਤਾਂ।
ਹਾਂ।
ਮੈਂ ਵੀ ਬਸ ਦਵਾਈ ਓ ਲੈਣ ਆਈ ਸੀ, ਮੈਂ ਕਿਹਾ ਚੱਲ ਮਿਲ ਚੱਲਦੀ ਆ ਨਾਲ ਹੀ।
ਅੱਛਾ ਅੱਛਾ ਅੱਛਾ।
ਹਾਂ ਸਾਰਿਆਂ ਨੂੰ।
ਹਾਂ।
ਲਓ ਭਾਈ।
ਲੈ ਕੁੜੇ, ਮੈਂ ਅੰਦਰ ਕੁੜੀਏ ਪੈਣੀ ਆ ਜਾ ਕੇ ਭਾਈ, ਆਪਦੀ ਭਾਬੀ ਨਾਲ ਕੰਮ ਕੁਮ ਕਰਾ ਦੀ ਕੋਈ।
ਚਲ ਠੀਕ ਆ ਬੇਬੇ।
ਆਹੋ।
ਠੀਕ। ਲੈ ਭਾਬੀ, ਮੈਂ ਰੱਖੀ ਆ, ਮੈਂ ਤੂੰ ਬਹਿ ਜਾ। ਭਾਬੀ, ਤੂੰ ਬਾਹਰ ਜਾ, ਦਾਲ ਸਬਜ਼ੀ ਮੈਂ ਆਪੇ ਦੇਖ ਲੈਣੀ ਆ।
ਚਲੋ ਠੀਕ ਆ।
ਨਹੀਂ, ਮੈਂ ਕੀ ਬਣਾਵਾਂ? ਐ ਕਰਦੀ ਆ, ਰਾਤ ਵਾਲੀ ਚ ਪਾਣੀ ਪੂਣੀ ਪਾ ਦਿੰਨੇ ਆ, ਉਹੀ ਠੀਕ ਆ। ਮੇਰੇ ਕਿਹੜਾ ਬਣਾਉਂਦਾ ਫਿਰੂਗਾ।
ਕੁੜੇ ਕੁੜੀਏ, ਉਰੇ ਆ, ਗੱਲ ਸੁਣ ਮੇਰੀ।
ਆਈ ਬੇਬੇ, ਚਲ ਆ ਕੀ ਕਰਦੀ ਆ। ਹਾਂ ਬੇਬੇ।
ਮੈਂ ਨਾ ਕੰਮ ਕੁਮ ਕਰਾ ਲਈ ਦਾਲ ਪਾਣੀ।
ਉਹ ਉਹ ਤਾਂ ਮੈਂ ਕਰੀ ਜਾਨੀ ਆ ਬੇਬੇ।
ਆਹੋ।
ਦੇਖਿਆ ਹੁਣ ਕਿਵੇਂ ਆਪਦੀ ਭਰਜਾਈ ਦੇ ਮਗਰ ਅੱਗੇ ਮੁੱਛ ਫਿਰਦੀ ਆ।
ਦੇਖ ਲਾ, ਉਹ ਤੈਨੂੰ ਫੋਕੀ ਚਾਹ ਫੜਾਤੀ ਉਦਣ।
ਹੋਰ ਕੀ ਆ, ਮੇਰੇ ਕੋਲ ਤਾਂ ਨੇੜੇ ਨਹੀਂ ਲੱਗਦੀ।
ਹਾਂ, ਦੇਖ ਲਾ, ਕਿਧਰੇ ਗੁਲਾਬ ਜਾਮਣਾ ਮੰਗਾ ਲਈਆਂ, ਕਿਧਰੇ ਭੁਜੀਏ ਮੰਗਾ ਲਏ।
ਹੋਰ ਕੀ ਬੇਬੇ, ਮੈਂ ਤਾਂ ਆਪ ਦੇਖ ਕੇ ਹੈਰਾਨ ਹੀ ਰਹਿ ਗਈ। ਮੈਂ ਕਿਹਾ ਦੱਸ, ਅਸੀਂ ਪਾਗਲ ਤੁਰੇ ਫਿਰਦੇ ਇੱਥੇ।
ਦੇਖ ਲਾ ਫਿਰ।
ਇਹੀ ਤਾਂ ਫਰਕ ਆ, ਦੇਖਿਆ ਕਿਵੇਂ ਫਿਰਦੀ ਆ ਹੁਣ ਨੱਚਦੀ। ਚੱਲ ਠੀਕ ਆ ਬੇਬੇ, ਮੈਂ ਹੁਣ ਰੋਟੀ ਜੀ ਬਣਾ।
ਹਾਂ, ਬਣਾ ਲਾ ਪੁੱਤ।
ਹਾਂ, ਸਬਜ਼ੀ ਤਾਂ ਥੋੜੀ ਜਿਹੀ ਆ, ਐ ਕਰਦੀ ਆ, ਇਹਦੇ ਵਿੱਚ ਪਾਣੀ ਪਾ ਦਿੰਨੀ ਆ। ਆਪਾਂ ਨੂੰ ਕੀ ਆ, ਇਹਦੀ ਭਰਜਾਈ ਆ। ਬਣ ਗਈ। ਮੈਂ ਕਿੱਥੇ ਤੜਕੇ ਲਾਉਂਦੀ ਪਈ। ਬਾਹਲਾ ਪਾਣੀ ਤਾਂ ਨਹੀਂ ਪੈ ਗਿਆ? ਚੱਲ ਕੋਈ ਨਾ, ਆਪੇ ਖਾਂਦੀ ਫਿਰੂਗੀ, ਮੈਂ ਕੀ ਲੈਣਾ। ਹੁਣ ਰੋਟੀ ਵੀ ਪਕਾਉਣੀ ਪੈਣੀ ਆ, ਅੱਕ ਜੱਬ। ਹਾਏ, ਇਹ ਤਾਂ ਪਾਣੀ ਬਾਹਲਾ ਤਾਂ ਨਹੀਂ ਪੈ ਗਿਆ? ਚੱਲ ਕੋਈ ਨਾ, ਮੈਨੂੰ ਕੀ ਆ, ਮੈਂ ਕਿਹੜਾ ਖਾਣੀ ਆ, ਆਹੀ ਲੈ ਕੇ ਜਾ।
ਹੋਰ ਭਾਬੀ, ਸਾਰੇ ਠੀਕ ਸੀਗੇ?
ਹਾਂ ਹਾਂ, ਵਧੀਆ ਵਧੀਆ ਸਭ।
ਹਾਂਜੀ, ਤੁਸੀਂ ਕਾਹਦੀ ਦਵਾਈ ਲੈਣ ਆਏ ਸੀਗੇ?
ਬਸ ਉਹੀ ਸਿਰ ਦਰਦ ਜਿਹਾ ਹੁੰਦਾ ਰਹਿੰਦਾ ਵਾ।
ਅੱਛਾ ਜੀ।
ਹਾਂ। ਕੀ ਹੋਇਆ ਰਾਜ, ਐਵੇਂ ਦੇਖਦੀ ਆ?
ਕੁਛ ਨਹੀਂ ਭਾਬੀ, ਇਹ ਤਾਂ ਨਾ ਰਾਤ ਵਾਲੀ ਸਬਜ਼ੀ ਸੀ, ਮੈਨੂੰ ਤਾਂ ਲੱਗਦਾ ਇਹਦੇ ਵਿੱਚ ਹੀ ਪਾਣੀ ਪਾ ਲਿਆ ਹੀ ਹੈ।
ਚੱਲ ਕੋਈ ਨਾ, ਫਿਰ ਕੀ ਆ।
ਮੈਂ ਤਾਂ ਸਾਗ ਬਣਾਇਆ ਸੀਗਾ।
ਚੱਲ ਕੋਈ ਨਾ, ਫਿਰ ਕੀ ਹੁੰਦਾ, ਕੁਛ ਨੀ ਹੁੰਦਾ।
ਚੱਲ ਭਾਬੀ, ਮੈਂ ਪਾਣੀ ਮੈਂ ਪਾਣੀ ਵੀ ਲਿਆਦਾ, ਪਾਣੀ ਵੀ ਨਹੀਂ ਲੈ ਕੇ ਆਈ ਹੈਗੀ।
ਹਾਂ, ਰੱਖਿਆ, ਕੋਈ ਨਾ। ਬੜੀ ਔਖੀ ਲੱਗਦੀ ਆ, ਗੱਲ ਕਰਨੀ ਪਊਗੀ ਘਰੇ। ਪਤਾ ਨੀ ਕੀ ਗੱਲ ਆ ਇਹਨਾਂ ਦੇ ਘਰੇ, ਕਾਹਦਾ ਰੌਲਾ ਪੈਂਦਾ ਵਾ।
ਹੋਰ ਸੁਣਾ ਭਾਬੀ?
ਬਸ ਵਧੀਆ, ਠੀਕ ਆ, ਤੂੰ ਦੱਸ।
ਬਸ ਠੀਕ ਆ, ਕੀ ਆ, ਤੁਹਾਨੂੰ ਪਤਾ ਤਾਂ ਹੈ ਇਹਨਾਂ ਦਾ ਕਿਹੋ ਜਿਹੀਆਂ ਨੇ।
ਹੂੰ। ਚੱਲ ਕੋਈ ਨਾ, ਫਿਰ ਕੀ ਆ।
ਬਸ ਕੋਈ ਨਹੀਂ, ਫਿਰ ਵੀ ਭਾਬੀ ਦੁੱਖ ਤਾਂ ਲੱਗਦਾ ਹੀ ਆ। ਆਏ ਆਏ ਗਏ ਹਾਂ ਵੀ ਆਏ ਗਏ ਤੇ ਤਾਂ ਭਾਂਡੇ ਆਪਾਂ ਵਧੀਆ ਲਾਉਨੇ ਆ, ਕੀ ਇੱਕ ਸਟੀਲ ਦਾ ਵੱਡਾ ਸਾਰਾ ਥਾਲ ਚੱਕ ਲਿਆਈ ਆ।
ਹਾਂ, ਇਹ ਤਾਂ ਹੈਗਾ, ਹੁਣ ਦੁੱਖ ਤਾਂ ਮੈਨੂੰ ਵੀ ਲੱਗਦਾ ਵੀ ਐਂ ਕਰਦੀਆਂ ਨੇ ਇਹ। ਬਲਕਿ ਵਧੀਆ ਲਿਆਓ, ਹਾਂ। ਹੂੰ, ਮੈਂ ਤੇਰੇ ਲਈ ਨਾ ਸੂਟ ਲਿਆਈ ਸੀਗੀ, ਸਵਾ ਕੇ ਪਾ ਲਈ, ਠੀਕ ਆ?
ਹਾਂਜੀ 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 ਠੀਕ ਠੀਕ ਹੈ, ਕੋਈ ਨਾ, ਮੈਂ ਚੱਲਦੀ ਤੈਨੂੰ ਬਾਹਰ ਛੱਡ ਕੇ ਆਉਂਦੀ
ਮੇਰੀ ਬੱਸ ਦਾ ਟਾਈਮ ਹੋ ਜਾਣਾ ਫਿਰ, ਮੈਂ ਚੱਲ ਜਾਂਦੀ ਹਾਂ ਫਿਰ। ਹਨਾ। ਹਾਂ, ਚਲੋ ਠੀਕ।
ਹਾਂ। ਆਜੋ। ਦੇਖ ਲੈ ਭਾਬੀ, ਇਹਨਾਂ ਦਾ ਕੀ ਹਾਲ ਆ, ਬਾਹਰ ਵੀ ਨਹੀਂ ਨਿਕਲੀਆਂ ਹੈਗੀਆਂ ਮਿਲਣ।
ਹੂੰ, ਚੱਲ ਕੋਈ ਨਾ, ਚੱਲ ਮੈਂ ਚੱਲਦੀ ਹਾਂ ਫਿਰ, ਮੇਰੀ ਤਾਂ ਬੱਸ ਆਉਣ ਵਾਲੀ, ਠੀਕ ਆ, ਚੱਲ ਠੀਕ।
ਹਾਂ, ਠੀਕ ਹੈ, ਠੀਕ ਹੈ ਜੀ।
ਭਾਬੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹੂੰ, ਹਾਂ ਵਧੀਆ, ਤੂੰ ਦੱਸ। ਤੂੰ ਆਈ ਨੀ ਮਿਲਣ ਮੈਨੂੰ, ਅੱਗੇ ਤਾਂ ਜਦੇ ਆ ਜਾਂਦੀ ਆ।
ਵਧੀਆ ਵਧੀਆ। ਉਹ ਰਾਜ ਹੁਣ ਮੇਰੇ ਨਾਲ ਲੜ ਜੇ ਪਈ ਨਾ।
ਕੀ ਹੋ ਗਿਆ?
ਉਹ ਬਸ ਐਵੇਂ ਹੀ ਲੜ ਪੈਂਦੀ ਹੈ ਮਾੜੀ ਮਾੜੀ ਗੱਲ ਤੇ।
ਚੱਲ ਕੋਈ ਨਾ, ਫੇਰ ਕੀ, ਤੈਨੂੰ ਪਤਾ ਤਾਂ ਹੈ ਉਹਦੀ ਸੱਸ ਤੇ ਨਣਦ ਕੀ ਕੁਛ ਕਰਦੀਆਂ ਨੇ।
ਹਾਂ ਹਾਂ ਹਾਂ, ਕੋਈ ਨੀ ਕੋਈ ਨੀ ਭਾਬੀ ਜੀ, ਕੋਈ ਨੀ, ਹਾਂਜੀ।
ਫਿਰ ਵੀ ਤੂੰ ਦੇਖੀ ਇੱਕ ਵਾਰੀ ਉਹਨਾਂ ਨੂੰ। ਹਾਂ, ਚੱਲ ਠੀਕ ਆ, ਮੇਰੀ ਬੱਸ ਦਾ ਟਾਈਮ ਹੋਣ ਵਾਲਾ।
ਅੱਛਾ ਅੱਛਾ, ਠੀਕ ਆ, ਠੀਕ।
ਠੀਕ ਠੀਕ।
ਇਹ ਇਹਦੀ ਗੱਲ ਤਾਂ ਭਾਬੀ ਦੀ ਸਹੀ ਆ। ਅੱਗੇ ਤਾਂ ਤਾਈ ਦਾ ਸੁਭਾਅ ਕਿੰਨਾ ਹੋਰ ਹੀ ਤਰ੍ਹਾਂ ਦਾ ਹੁੰਦਾ ਸੀਗਾ, ਅੱਗੇ ਮੇਰੇ ਨਾਲ ਵੀ ਝੱਟ ਲੜ ਪੈਂਦੀ ਸੀ। ਇੱਕਦਮ ਕਾਹਤੋਂ ਫਰਕ ਪੈ ਗਿਆ? ਚਲ ਛੱਡ ਪਰੇ, ਮੈਂ ਤਾਂ ਭਾਈ ਦੇਖਣ ਆਈ ਸੀ, ਸਬਜ਼ੀ ਵਾਲਾ ਭਾਈ ਵੀ ਨਹੀਂ ਕੋਈ ਅੱਜ ਆਇਆਗਾ।